ਸਤਿ ਸ਼੍ਰੀ ਅਕਾਲ ਜੀ, Jagdeep dairy farm ਵੇਖਣ ਵਾਲੇ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਵੀਰੇ। ਅੱਜ ਟੌਪ ਕਲਾਸ ਦੀ ਵੀਰੇ ਫੈਂਡ ਵਾਲੀ ਗਾਈ ਦਾ ਦੀਆਂ ਕ੍ਰੋਸ ਪੰਨ ਦੀ ਗਾਂ, ਥੋੜੀ ਜਰਸੀ ਨੂੰ ਕ੍ਰੋਸ ਆ, ਐਚ ਨੂੰ ਕ੍ਰੋਸ ਆ ਵੀਰੇ। ਜਿਹੜੇ ਲੇਵੇ ਦੀ ਗੱਲ ਕਰਦੇ ਆ ਵੀ ਵੀਰੇ, ਫਿਟਿੰਗ ਵਾਲਾ ਲੇਵਾ ਲੱਗਾ ਪੱਟਾਂ ਦੇ ਵਿੱਚ। ਜੇ ਥਣ ਚੱਡੇ ਦੀ ਗੱਲ ਕਰਦੇ ਆ ਵੀਰੇ, ਰੋਕ ਰੋਕ ਦਾ ਥਣ ਲੱਗਾ, ਐ ਠੰਡੀ ਸਰੀਪ ਬਾਡੀ ਸੇਚਰ ਵਾਲੀ ਗਾਂ ਵਾ, ਫੁੱਲ ਸਾਈਜ਼ ਪੂਰੀ ਗਾਂ ਵੱਡੀ ਦਾ ਦੀਆਂ। ਤੇ ਬਾਕੀ ਇਹਦੀ ਕੀਮਤ ਬਿਲਕੁਲ ਵੀਰ ਕਹਿੰਦੇ ਵੀ ਨਾਰਮਲ ਕੀਮਤ ਕਰਾਂਗੇ ਦੀਆਂ। ਜੇ ਥਣ ਚੱਡੇ ਦੀ ਗੱਲ ਕਰਦੇ ਆ ਵੀਰੇ, ਬਾਹਲਾ ਹੀ ਸੋਹਣਾ ਲੱਗਾ ਥਣ ਥੁਣ ਵੀ, ਜਿਹੜੀ ਗੱਲ ਇਹ ਰੰਗ ਬਾਜ ਆ ਵੀਰੇ। ਤੇ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਵਧੀਆ ਵਧੀਆ।
ਹੋਰ ਸੁਣਾਓ?
ਤੇ ਅੱਜ ਨਾਰਮਲੀ ਰੇਟ ਦੱਸਿਓ ਵੱਡੇ ਵੀਰ ਜੀ।
ਮੈਂ ਰੇਟ ਵੀ 24 ਕਿਲੋ ਕੰਡੇ ਵਾਲਾ ਦੁੱਧ ਤਿਆਰ ਹੈ ਇਹਦੇ ਥੱਲੇ।
24 ਕਿਲੋ ਕੰਡੇ ਵਾਲਾ ਦੁੱਧ। ਮਗਰ ਕੀ ਹੈ ਵੀਰੇ?
ਮਗਰ ਵੱਛਾ ਆ ਗਿਆ ਜੀ।
ਮਗਰ ਵੱਛਾ ਆ ਗਿਆ ਵੀਰੇ। ਜੇ ਗੱਲ ਕਰਦੇ ਆ ਵੀਰੇ, ਮੈਂ ਨਾ ਵੀਰੇ ਜੇ ਥਣ ਥਣ ਚੱਡੇ ਦੀ ਹੱਥ ਦੀ ਚਵਾਈ ਵਾਲਾ ਥਣ ਲੱਗਾ ਵੀਰੇ, ਤੇ ਬਾਡੀ ਸੇਚਰ ਵਾਲੀ ਫੁੱਲ ਸਾਈਜ਼ ਵੱਡੀ ਵੈੜ ਵੀਰੇ ਦੀਆਂ।
ਤੇ ਥਣ ਥੁਣ ਵਿਖਾ ਦਿਓ ਇੱਕ ਵਾਰੀ। ਹੱਥੀ ਚਵਾਈ ਵਾਲਾ ਲੱਗਾ ਹੈ। ਹਾਂਜੀ।
ਤੇ ਬਾਕੀ ਲੇਵੇ ਲੂਵੇ ਦੀ ਜੇ ਗੱਲ ਕਰਦੇ ਆ ਵੀਰੇ, ਬਾਹਲੀ ਚੰਗੀ ਵੈੜ ਫੁੱਲ ਸਾਈਜ਼ ਆ ਵੱਡੀ ਵੀਰੇ।
24 ਕਿਲੋ ਵੀ ਤਿਆਰ ਹੋਊ ਦੁੱਧ।
ਕਿੰਨਾ ਦੁੱਧ ਹੋਊਗਾ ਵੱਡੇ ਵੀਰੇ?
24 ਲੀਟਰ।
24 ਲੀਟਰ ਵੀਰੇ ਉਹਨੇ ਕਹਿੰਦੇ ਵੀ ਇਸ ਟਾਈਮ ਤੇ ਮਿਲਕਿੰਗ ਤਿਆਰ ਹੈ ਦੁੱਧ, ਤੇ ਭਾਵੇਂ ਦੋ ਟਾਈਮ ਚੋਲੇ, ਭਾਵੇਂ ਤਿੰਨ ਟਾਈਮ ਮਿਲਕਿੰਗ ਕਰਕੇ ਖੜੇ।
ਹਾਂਜੀ।
ਤੇ ਆਪਾਂ ਇਹ ਮਤਲਬ ਜਿੱਥੋਂ ਵੀਰ ਕੋਲ ਲਈ ਆਪਾਂ ਉੱਥੇ ਵੀਡੀਓ ਪਾਉਣ ਡੇ ਆ। ਇਹ ਆਪਣੇ Jagdeep dairy farm ਦੇ ਪਿੰਡ ਡੋਗਰ ਚੱਲ ਜਾਣੀ ਆ ਵੀਰੇ।
ਹਾਂਜੀ।
ਤੇ ਬਾਕੀ ਇਹਨਾਂ ਵੀ ਹੋਰ ਠੀਕ ਠਾਕ ਵੀਰ ਜੀ?
ਹਾਂਜੀ, ਵਧੀਆ ਵਧੀਆ ਜੀ।
ਵਧੀਆ ਵਧੀਆ। ਬਾਕੀ ਇਹਨਾਂ ਵੀ ਥਣ ਜਿਹੜਾ ਵੀਰੇ ਇੱਕ ਕਰਮਾਂ ਵਾਲੀ ਐਡੀ ਚਵਾਈ ਵਾਲਾ ਥਣ ਲੱਗਦਾ, ਬਹੁਤ ਸੋਹਣਾ ਥਣ ਲੱਗਾ।
ਹਾਂਜੀ।
ਤਾਂ ਜਿਹੜੀ ਗੱਲ ਕਰੀ ਤੇ ਬਾਡੀ ਸੇਚਰ ਦੀ ਗੱਲ ਕਰਦੇ ਆ ਤੇ ਬਹੁਤ ਹੀ ਵੱਡੀ ਵੈੜ ਹੈ ਤੇ ਬਿਲਕੁਲ ਤਾਜੀ ਸੂਈ ਸਵਾਈ ਵੈੜ ਵੀਰੇ ਦੀਆਂ, ਤੇ 24 ਕਿਲੋ ਦੁੱਧ ਹਾਜ਼ਰ ਹੈ ਟਾਈਮ ਤੇ ਵੱਡੇ ਵੀਰੇ। ਤੇ ਵੀਰੇ ਕੀਮਤ ਇੰਨਾ ਕਿ ਛੋਟਾ ਜਿਹਾ ਰੇਟ ਦੱਸਿਓ ਵੀ ਜਿਹੜੀ ਬਸ।
ਮੁੱਲ ਤੇ ਵੀਰ ਇਹੋ ਜਿਹੇ 80 80 ਦੀ ਵਿਕਣ ਜੇ।
ਨਹੀਂ ਵੀਰ, ਤੁਸੀਂ ਨਹੀਂ ਅਸੀਂ ਮੰਗਣਾ, ਬਸ ਛੋਟਾ ਜਿਹਾ ਕਰ ਦੋ ਦੀਆਂ।
75,000 ਦੀ ਦੇ ਦਾਂਗੇ।
ਵੱਡੇ ਵੀਰੇ ਨੇ 75 ਦੇ 75 ਚੋਂ ਵੀਰ ਮਾਣ ਤਾਨ ਕਰਕੇ ਕੋਈ ਦੱਸ ਦਿਓ ਜੈਸ ਨੋ ਦੇ ਸੀ।
3 5000 ਹੀ ਕਰ ਦਾਂਗੇ, 70 ਪੂਰੇ ਦੀ ਦੇ ਦਾਂਗੇ।
70 ਦੀ ਦੇ ਦਾਂਗੇ ਵੀਰ।
ਪਰ ਵੀਰ ਕੋਈ ਦਿੰਦਾ ਨਹੀਂ 24 ਕਿਲੋ, ਚਾਰ ਡੰਗ ਕੋਈ ਚੋ ਲੇ ਭਾਵੇਂ।
ਵੀਰ ਕਹਿੰਦਾ ਵੀ ਚਾਰ ਡੰਗ ਚੋ ਲੇ, ਪਰ 24 ਦੀ ਕੋਈ 24 ਲੀਟਰ ਵਾਲੀ ਕੋਈ ਦਿੰਦਾ ਨਹੀਂ ਆ ਵੀਰੇ, 70 ਦੀ ਨਾ ਦੇ ਸਕਦਾ ਵੀਰੇ।
ਹਾਂਜੀ।
ਇਹ ਲੇਵੇ ਦੀ ਗਾਂ ਵੀਰੇ। ਬਾਕੀ ਇਹਨਾਂ ਵੀਰੇ ਬਿਲਕੁਲ ਨਾਰਮਲ ਰੇਟ ਕੀਤਾ ਵੀਰ ਨੇ, ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ।
ਤੇ ਤਾਜੀ ਸੂਈ ਸਵਾਈ 70,000 ਦੀ ਵੀਰ ਕਹਿੰਦਾ ਦੇ ਦਾਂਗੇ ਆਪਾਂ ਬੈਡ।
ਹਾਂਜੀ, ਠੀਕ ਹੈ ਵੀਰ ਜੀ।
ਠੀਕ ਹੈ ਵੀਰੇ, ਬਹੁਤ ਬਹੁਤ ਮਿਹਰਬਾਨੀ ਵੀਰੇ ਤੁਹਾਡੀ।